ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਸੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਪੌਣੇ ਦਸ ਤੇ ਜੋ ਵੀ ਚਲਿਆ ਗਿਆ ਸਕੂਲ ਤੇ ਸੋਹਮ ਰੈਡੀ ਆ ਜਾਣ ਵਾਸਤੇ ਤੇ ਮੰਮੀ ਦਾ ਇੱਧਰ ਨਾਸ਼ਤਾ ਰੈਡੀ ਹੋ ਕੇ ਆ ਗਿਆ, ਦਾਲ ਵਾਲੇ ਪਰੌਂਠੇ ਨਾਲ ਚਟਣੀ ਤੇ ਨਾਲ ਚਾਹ ਗਰਮ ਗਰਮ। ਜਿਹਨੇ ਜਿਹਨੇ ਵੀ ਨਾਸ਼ਤਾ ਕਰਨਾ ਉਹ ਆ ਜਾਓ। ਤੇ ਮੈਂ ਲੱਗੀ ਆ ਚਾਹ ਪੀਣ। ਮੈਂ ਇੱਕ ਪਰੌਂਠਾ ਪਹਿਲਾਂ ਖਾ ਲਿਆ ਸੀ, ਮੰਮੀ ਨੇ ਹਜੇ ਖਾਧਾ ਨਹੀਂ ਸੀ ਤਾਂ ਮੰਮੀ ਨੂੰ ਲਿਆ ਕੇ ਦਿੱਤਾ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਬਈ ਮੇਰੇ ਵਾਲਾਂ ਨੂੰ ਇਗਨੋਰ ਕਰਿਓ ਕਿਉਂਕਿ ਮੈਂ ਵਾਲਾਂ ਤੇ ਹਜੇ ਤੇਲ ਲਵਾਉਣਾ, ਕੱਲ ਸਿਰ ਨਹਾਈ ਸੀ। ਦੇਖਿਓ, ਦੇਖੋ ਜਾ ਕੇ, ਝੂਠ ਬੋਲਦਾ।
ਮੈਂ ਸੱਚੀ ਆਈ।
ਉਹ ਫੌਜੀ ਵੀਰੇ ਦੀ ਸਕੂਟਰੀ ਦਾ ਹਾਰਨ
ਉਹ ਨਹੀਂ।
ਜਾਣ ਕੇ ਕਰਦੇ, ਉਹਨੂੰ ਪਤਾ ਵੀ ਮੰਮਾ ਭੱਜ ਲੈਂਦੀ ਹੁੰਦੀ ਆ ਹਾਰਨ ਸੁਣ। ਆ ਸਾਈਕਲ ਹੀ ਪਰੇ ਕਰੋ, ਮੈਂ ਦੇਖਾਂ ਕੌਣ। ਉਹਦੇ ਫੌਜੀ ਅੰਕਲ। ਬਹੁਤ ਖਰਾਬ ਆ ਸੋਹਮ। ਅਸੀਂ ਨਾ ਸਾਰੇ ਵਿਹੜੇ 'ਚ ਦੇਖੋ ਦਵਾਈ ਦਵਾਈ ਹੋਈ ਪਈ ਆ। ਅਸੀਂ ਹੁਣ ਵਿਹੜੇ 'ਚ ਝਾੜੂ ਪੋਚਾ ਨਹੀਂ ਅੱਜ ਕਰਦੇ ਤੇ ਅਸੀਂ ਰੱਖਾਂਗੇ ਵਿਹੜਾ, ਇੱਕ ਦੋ ਦਿਨ ਰੱਖਾਂਗੇ ਇਦਾਂ ਹੀ।
ਦਾਦੀ ਕੰਮ ਦੇਖ ਲਓ ਦਾਦੀ ਦੇ ਆ ਕੇ।
ਹੋਰ ਕਹਿੰਦਾ ਦਾਦੀ ਦੇ ਕੰਮ ਦੇਖ ਲਓ ਅੱਜ। ਆਹ ਦੇਖੋ ਇੱਧਰਲੇ ਪਾਸੇ ਵੀ ਸਾਰੇ ਕਿਤੇ ਪਾਈ ਹੋਈ ਆ ਦਵਾਈ ਤੇ ਉੱਧਰ ਵੀ ਪਾਈ ਹੋਈ ਆ, ਕਿਉਂਕਿ ਸਾਨੂੰ ਕੀੜਿਆਂ ਨੇ ਬੜਾ ਪਰੇਸ਼ਾਨ ਕੀਤਾ ਹੋਇਆ, ਤਾਂ ਕਰਕੇ ਹਜੇ ਇੱਕ ਦੋ ਦਿਨ ਅਸੀਂ ਰੱਖਾਂਗੇ, ਝਾੜੂ ਪੋਚਾ ਨਹੀਂ ਕਰਦੇ। ਤੇ ਹੁਣ ਮੈਂ ਮੰਮੀ ਨੂੰ ਤੇਲ ਲਵਾਉਂਗੀ, ਪਹਿਲਾਂ ਦੁੱਧ ਲੈ ਕੇ ਆਉਂਗੀ, ਫਿਰ ਤੇਲ ਲਵਾ ਕੇ ਫਿਰ ਸਿਰ ਵਾਹੂੰਗੀ। ਮੇਰੇ ਵਾਲਾਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਕੱਲ ਸਿਰ ਧੋਇਆ ਸੀ, ਟਾਈਮ ਹੀ ਨਹੀਂ ਮਿਲਿਆ ਤੇਲ ਲਵਾਉਣ ਦਾ। ਹਾਂ ਅੰਮੀ, ਰੋਟੀ ਤੁਹਾਡੀ ਆ।
ਮੰਮਾ ਜਾਣਾ ਪਿਓ, ਪਹਿਲਾਂ ਮੈਨੂੰ ਛੱਡ ਕੇ ਆ ਜਾਓ।
ਘਬਰਾਹਟ ਖਤਮ ਹੋ ਜੂ ਇੱਥੇ ਬੈਠ।
ਬੈਲਟ ਕਰਕੇ ਹੁੰਦਾ ਉਹ, ਕਢਾ ਲਾ ਦਾਦੀ ਤੋਂ। ਲੱਡੂ ਸਕੂਲੋਂ ਆ ਗਿਆ, ਦੁਪਹਿਰ ਦੇ ਦੋ ਵੱਜ ਗਿਆ। ਗੰਦੇ ਬੱਚੇ ਕਹਿੰਦੇ ਸਾਨੂੰ ਬਾਹਰ ਕੱਢੋ। ਇਹ ਕਹਿੰਦੇ ਅਸੀਂ ਸੋਹਮ ਨੂੰ ਮਿਲਣਾ। ਦੇਖ ਦੋਨੇ ਕਿਵੇਂ ਝਾਕਦੇ ਨੇ ਸੋਹਮ ਕਣੀ। ਓਏ ਗੰਦੇ ਬੱਚੇ, ਓਏ ਦੇਖ ਦੇਖ ਸੋਮੂ, ਇਹ ਕਹਿੰਦੇ ਅਸੀਂ ਅਸੀਂ ਸੋਹਮ ਨੂੰ ਮਿਲਣਾ ਕਹਿੰਦੇ।
ਆ ਤਾਂ ਡੀਡੀ ਡੀਡੀ ਖਾ ਲੈਣ ਦੀ, ਮਰ ਜਾਣਾ। ਮੈਂ ਤਾਂ ਮੰਜਾ ਵੀ ਲਾਇਆ, ਮੰਜੇ ਉੱਤੋਂ ਹੀ ਟੱਪ ਗਏ।
ਆਹ ਦੇਖੋ ਅਸੀਂ ਸਾਰੇ ਵਿਹੜੇ 'ਚ ਦਵਾਈ ਪਾਈ ਹੋਈ ਹੈ ਇਹਨਾਂ ਕਰਕੇ, ਕੀੜਿਆਂ ਕਰਕੇ।
ਹੋਰ
ਫਿਰ ਜੇ ਇਹਨਾਂ ਨੂੰ ਬਾਹਰੇ ਕੱਢਾਂਗੇ ਦਵਾਈ ਨਾ ਖਾ ਜਾਣ, ਤਾਂ ਅਸੀਂ ਅੰਦਰ ਹੀ ਬੰਦ ਕਰੇ ਹੋਏ ਨੇ।
ਕੁੱਦਿਆ ਸੀ।
ਮੈਂ ਡਿੱਗ ਗਈ, ਆ ਕੁੱਦ ਗਈ ਤੀ ਇੱਧਰ। ਹੋਰ ਲੈ ਬੈਲਟ ਕੱਢਾ, ਲੈ ਬੈਲਟ।
ਆ ਗਈ। ਅੱਜ ਵੀ ਆ ਗਏ ਕੀੜੇ ਤੇ।
ਹੋਰ ਬਹੁਤ ਆ ਗਏ ਉਹ ਦੇਖ। ਅੱਜ ਥੋੜੇ ਜਿਹੇ ਘੱਟ ਨੇ ਨਾ ਭਾਵੇਂ,
ਅੱਜ ਘੱਟ ਨੇ,
ਕੱਲ ਨੂੰ ਅੱਜ ਵੀ ਘੱਟ ਜਾਣਗੇ। ਮੈਂ ਕਹਿੰਦੀ ਮੈਂ ਕਹਿੰਦੀ ਉੱਤੇ ਪਾਈ ਨੇ ਹਨਾ ਕੰਧ ਤੇ।
ਕੰਧ ਤੇ ਹੈਗੇ ਨੇ, ਉੱਤੇ ਫਿਰਦੇ ਨੇ ਮੰਮੀ।
ਬੱਚਾ ਵੱਡਾ ਹੋ ਗਿਆ।
ਆਹ ਦੇਖੋ, ਇਹ ਕਹਿੰਦੇ ਅਸੀਂ ਸੋਹਮ ਨੂੰ ਮਿਲਣਾ, ਸਾਨੂੰ ਬਾਹਰ ਕੱਢੋ ਛੇਤੀ।
ਲੈ ਅਜੇ ਫੜ ਵੀ ਨਹੀਂ ਹੋਣਾ।
ਸੋਮੂ ਕਢਾ ਲਾ ਦਾਦੀ ਤੋਂ ਬੈਲਟ ਤਾਂ ਖਲਾ ਲਾ।
ਮੈਂ ਬੈਲਟ ਖੋਲਣਾ
ਦਾ ਮੇਰਾ ਤਾਂ ਖੋਲ।
ਪਹਿਲਾਂ ਬੈਲਟ ਖੋਲ ਕੇ ਫੇਰ ਕਮੀਜ਼ ਖੁੱਲੂ।
ਲਓ ਜੀ, ਆਹ ਆਲੂ ਆਏ ਸੀ ਆਪਣੇ ਪੇਕਿਆਂ ਘਰੋਂ, ਤੁਸੀਂ ਚੈੱਕ ਕਰ ਸਕਦੇ ਹੋ, ਟੋਕਰੀ ਭਰੀ ਹੋਈ ਆ ਪੂਰੀ। ਤੇ ਬਾਲਟੀ ਭਰ ਕੇ ਆਈ ਸੀ ਆਪਾਂ, ਇਹਦੇ 'ਚ ਕੱਢ ਲਏ ਟੋਕਰੀ 'ਚ। ਜਿਹੜੀ ਇਹਨਾਂ ਦੀ ਮਿੱਟੀ ਆ ਨਾ, ਉਹ ਝੜ ਜੂਗੀ, ਫਿਰ ਫਿਰ ਇਹਨਾਂ ਨੂੰ ਆਪਾਂ ਟੋਕਰੀ ਨੂੰ ਉੱਥੇ ਪੌੜੀ 'ਚ ਰੱਖ ਦਾਂਗੇ। ਆਪਣੇ ਆਲੂ ਪਿਆਜ਼ ਹੁਣ ਇੱਥੇ ਹੀ ਰੱਖੇ ਹੋਏ ਨੇ, ਅਸੀਂ ਡਰਦਿਆਂ ਨੇ। ਜਦੋਂ ਪਿੱਛੇ ਸਾਡੇ ਗਰਮੀ 'ਚ ਜਾਨਵਰ ਆ ਗਏ ਸੀ ਨਾ, ਫਿਰ ਡਰਦਿਆਂ ਨੇ ਹੁਣ ਅਸੀਂ ਆਲੂ ਪਿਆਜ਼ ਇੱਥੇ ਟੋਕਰੀ ਪੌੜੀ 'ਚ ਹੀ ਧਰੀ ਹੋਈ ਆ। ਆ ਇਹਦੇ ਵਿੱਚ ਲਾਲ ਆਲੂ ਨੇ ਲਿਫਾਫੇ ਦੇ ਵਿੱਚ, ਇਹ ਟੋਕਰੀ 'ਚ ਪਾਉਣੇ ਆ, ਬਾਕੀ ਉਹ 'ਚ ਪਿਆਜ਼ ਨੇ, ਬਾਕੀ ਨਵੇਂ ਆਲੂ ਆ ਪਏ ਨੇ। ਮੇਰੇ ਲੱਡੂ ਨੂੰ ਲੱਡੂ ਨੂੰ ਕਾਹਤੋਂ ਮਾਰਿਆ ਸੀ ਮੈਮ ਨੇ? ਕੀ ਗੱਲ ਹੋ ਗਈ ਸੀ?
ਹੂੰ।
ਕੀ ਗੱਲ ਹੋ ਗਈ ਸੀ?
ਗੱਲ ਜਦੋਂ ਜਦੋਂ ਮੈਂ ਇੰਗਲਿਸ਼ ਨੋਟਬੁੱਕ ਦੇਖਣ ਲੱਗਿਆ ਨਾ, ਵੀ ਉਹ ਤਾਂ ਪੂਰੀ ਦੀ ਪੂਰੀ ਫਟੀ ਪਈ ਸੀ।
ਹੂੰ। ਹੂੰ।
ਫਿਰ ਜਦ ਮੈਂ ਤਾਂ ਕੱਢੀ ਨਹੀਂ ਸੀ।
ਹਾਂ।
ਜਦੋਂ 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 ਮੈਡਮ ਸਾਰੀ ਸਾਰੀ ਟੇਬਲਾਂ ਤੇ ਚੈਕਿੰਗ ਕਰਨ ਲੱਗੀ, ਮੇਰੇ ਗਈ ਚੱਕ ਕੇ ਤੇ ਤੇ ਭੱਜ ਕੇ ਟੇਬਲ ਤੇ ਆ ਗਈ।
ਹਾਂ। ਹੂੰ। ਹਾਂ।
ਫਿਰ ਮੇਰੇ ਇੱਕ ਲੋਪੜਾ ਮਾਰਿਆ ਇੱਧਰ।
ਅੱਛਾ। ਕੀ ਕਹਿੰਦੇ?
ਫਿਰ ਮੈਂ ਗੁੱਸਾ ਹੋ ਕੇ ਬਹਿ ਗਿਆ, ਰੁੱਸ ਕੇ ਰੁੱਸ ਕੇ ਬਹਿ ਗਿਆ ਸੀ ਟੇਬਲ ਤੇ।
ਫਿਰ ਤੂੰ ਰੁੱਸ ਕੇ ਬਹਿ ਗਿਆ ਸੀ? ਫਿਰ ਮੈਡਮ ਗੁੱਸਾ ਹੋ ਕੇ ਚਲੀ ਗਈ ਹੈ।
ਹੂੰ।
ਅੱਜ ਬਈ ਮੈਡਮ ਨੇ ਇਹਦੇ ਥੱਪੜ ਮਾਰਿਆ। ਇਹਦੇ ਕੋਲੇ ਨਾ ਬੁੱਕਸ ਸੀ ਜਿਹੜੀ, ਉਹ ਇਹਦੀ ਫਟੀ ਪਈ ਸੀ। ਮੈਡਮ ਨੇ ਕਿਹਾ ਵੀ
ਜੋੜ ਦੇ ਮੰਮਾ ਹੁਣ ਸਾਰੀ ਨੋਟਬੁੱਕਾਂ।
ਫਟਦੀਆਂ ਕਿਉਂ ਨੇ? ਤੂੰ ਕਾਕਾ ਛੋਟਾ ਬੇਬੀ ਆ, ਤੂੰ ਪਾੜਦਾ ਕਿਉਂ ਆ ਬੁੱਕਾਂ ਨੂੰ?
ਮੈਂ ਕਿਤੇ ਫਾੜੀਆਂ ਨੇ।
ਹੂੰ, ਆਪੇ ਫਟ ਗਈਆਂ ਬੈਗ 'ਚ।
ਹੋਰ।
ਦੇਖ ਲਓ, ਆਪੇ ਫਟ ਗਈਆਂ ਬਈ ਇਹਦੀਆਂ ਬੈਗ 'ਚ ਪਈਆਂ ਪਈਆਂ ਬੁੱਕਸ। ਕੰਮ ਚੈੱਕ ਕਰੋ ਤੁਸੀਂ ਸੋਹਮ ਦੇ। ਅੱਜ ਕਹਿੰਦਾ ਮੈਡਮ ਨੇ ਮੇਰੇ ਥੱਪੜ ਮਾਰਿਆ, ਕਹਿੰਦਾ ਫਿਰ ਮੈਡਮ ਗੁੱਸੇ ਹੋ ਕੇ ਵਾਪਸ ਚਲੀ ਗਈ, ਮੈਂ ਗੁੱਸੇ ਹੋ ਕੇ ਬੈਠ ਗਿਆ। ਹੂੰ।
ਰੁੱਸ ਕੇ।
ਰੁੱਸ ਕੇ ਬੈਠ ਗਿਆ ਸੀ, ਠੀਕ ਆ। ਪਾਣੀ ਪੀ ਲਓ ਹੁਣ, ਪਾਣੀ ਵੀ ਨਹੀਂ ਪੀਤਾ ਅੱਜ ਜਮਾ ਵੀ, ਬੋਤਲ ਉਵੇਂ ਭਰੀ ਪਈ ਆ ਪਾਣੀ ਦੀ।
ਉਹ ਮੈਂ ਤਾਂ ਥੱਕਿਆ ਹੀ ਨਹੀਂ ਸੀ, ਪੂਰਾ ਕੰਮ ਕਰਕੇ ਨਹੀਂ ਥੱਕਿਆ ਸੀ ਮੈਂ।
ਅੱਛਾ, ਇੰਨਾ ਕੰਮ ਕਰਿਆ ਅੱਜ?
ਸਾਹ ਨਹੀਂ ਆਇਆ ਸੀ ਮੈਨੂੰ, ਫਿਰ ਵੀ ਨਹੀਂ, ਫਿਰ ਵੀ ਸਾਹ ਨਹੀਂ ਆਇਆ ਸੀ ਮੈਨੂੰ।
ਅੱਛਾ, ਇੰਨਾ ਕੰਮ ਸੀ ਅੱਜ ਤੈਨੂੰ, ਪਾਣੀ ਪੀਣ ਦਾ ਟਾਈਮ ਨਹੀਂ ਮਿਲਿਆ।
ਫਿਰ ਫਿਰ ਵੀ ਨਹੀਂ, ਫਿਰ ਵੀ ਨਹੀਂ ਮੈਨੂੰ ਸਾਹ ਆਈ।
ਅੱਛਾ, ਸਾਹ ਨਹੀਂ ਆਈ ਤੈਨੂੰ ਹੈ? ਇੰਨਾ ਕੰਮ ਸੀ,
ਬੈਗ 'ਚ ਪਈ ਸੀ ਬੋਤਲ ਹੀ।
ਭੁੱਲ ਗਿਆ ਪਾਣੀ ਪੀਣਾ। ਪੀ ਲਾ ਹੁਣ।
ਨਾ।
ਪੀਂਦਾ ਮੰਮੀ। ਲਓ ਜੀ, ਬੱਚੇ ਆ ਗਏ ਸੀ ਸਕੂਲੋਂ। ਸੋਹਮ ਤਾਂ ਪਹਿਲਾਂ ਆ ਗਿਆ ਸੀ ਤੇ ਜੋਵੀ ਵੀ ਆ ਗਿਆ। ਤੇ ਚਾਹ ਪੀ ਕੇ ਹਟਿਆ, ਹੁਣ ਦੁਪਹਿਰ ਦੀ ਚਾਹ ਬਣ ਗਈ ਆ ਤੇ ਹੁਣ ਡੋਗੀਆਂ ਨੂੰ ਭੁੱਖ ਲੱਗੀ ਆ, ਉਹਨਾਂ ਨੂੰ ਲੱਗਿਆ ਦੁੱਧ ਗਰਮ ਕਰਨ ਤੇ ਨਾਲ ਉਹਨਾਂ ਨੂੰ ਪਾਵਾਂਗੇ ਵਿੱਚ ਉਹਨਾਂ ਦੀ ਰੋਟੀ ਗ੍ਰਾਈਂਡ ਕਰੀ ਪਈ ਆ ਤੇ ਉਹ ਪਾਉਣੇ ਆ। ਅੱਜ ਬੱਚੇ ਟਿਊਸ਼ਨ ਨਹੀਂ ਜਾਂਦੇ ਕਿਉਂਕਿ ਜੋਵੀ ਦੇ ਦੁਖਦੇ ਨੇ ਕੰਨ ਦੋਨੋਂ, ਕਿਉਂਕਿ ਜੋਵੀ ਨੂੰ ਹੋਇਆ ਹੋਇਆ ਖੰਘ ਤੇ ਜ਼ੁਕਾਮ ਕਿੰਨੇ ਟਾਈਮ ਦਾ, ਹੁਣ ਇਹਦੇ ਕੰਨ ਵੀ ਦਰਦ ਕਰ ਰਹੇ ਆ ਤੇ ਇਹਨੂੰ ਆਪਦੀ ਆਵਾਜ਼ ਆਪ ਹੀ ਸੁਣੀ ਜਾਂਦੀ ਆ ਤੇ ਉਹਦੇ ਕਰਕੇ ਹੁਣ ਮੈਂ ਕੰਨ ਇਹਦੇ ਦਿਖਾ ਕੇ ਲੈ ਕੇ ਆਉਣੀ ਆ ਵੀ ਕਿਤੇ ਰਾਤ ਨੂੰ ਨਾ ਮੈਨੂੰ।
ਮੈਨੂੰ ਹੋਰ ਕਿਸੇ ਦੀ ਨਹੀਂ ਸੁਣਦੀ।
ਹਾਂ, ਆਪਦੀ ਆਵਾਜ਼ ਆਪ ਹੀ ਸੁਣੀ ਜਾਂਦੀ ਆ।
ਅੱਜ ਮੈਂ ਅੰਗਰੇਜ਼ੀ
ਰਾਤ ਵੀ ਮੈਂ ਇਹਨੂੰ ਦਵਾਈ ਦਵਾ ਕੇ ਲਿਆਈ ਸੀ ਤੇ ਰਾਤ ਦਵਾ ਕੇ ਲਿਆਈ ਸੀ ਖੰਘ ਤੇ ਜ਼ੁਕਾਮ ਦੀ। ਕਿਹਦੇ ਅਲਰਜੀ ਹੋ ਰਹੀ ਜੋ ਦਿਖਾਈ ਕਿੱਦਾਂ ਦੀ ਅਲਰਜੀ ਆ?
ਖੜ ਜਾ, ਆਹ ਦੇਖੋ ਇਦਾਂ ਦੀ ਆ, ਇਹਦੀ ਬਾਂਹ ਤੇ ਦੇਖ ਸਕਦੇ ਹੋ ਤੁਸੀਂ, ਆਹ ਅਲਰਜੀ ਹੋਈ ਪਈ ਹੈ ਇੱਕ ਇਹਦੇ ਸਾਰੇ ਸਰੀਰ ਤੇ ਹੋ ਰਹੀ ਹੈ ਹਨਾ, ਸਾਰੇ ਸਰੀਰ ਤੇ ਹੋ ਰਹੀ ਹੈ ਰਾਤ ਅਲਰਜੀ ਦੀ, ਖੰਘ ਤੇ ਜ਼ੁਕਾਮ ਦੀ।
ਹਾਂ।
ਵੀ ਆ ਕੀ?
ਦਵਾਈ ਦਵਾ ਕੇ ਲਈ ਸੀ। ਖੜ ਜਾ, ਡੋਗੀਆਂ ਦੁੱਧ ਗਰਮ ਕਰਨਾ। ਤੇ ਹੁਣ ਮੈਂ ਇਹਨੂੰ ਲੈ ਕੇ ਚੱਲੀ ਆ ਕੰਨਾਂ ਵਾਲੇ ਡਾਕਟਰ ਕੋਲ। ਇਹਦੇ ਦੋਨੇ ਕੰਨ ਬੰਦ ਹੋਏ ਪਏ ਨੇ, ਕਦੋਂ ਦਾ ਕਹਿ ਰਿਹਾ, ਦੋ ਤਿੰਨ ਦਿਨਾਂ ਦਾ। ਮੈਂ ਖਾ ਲਓ, ਮੈਂ ਇਹ ਇਗਨੋਰ ਕਰੀ ਜਾਂਦੀ ਸੀ ਵੀ ਚੱਲ ਕੋਈ ਨਾ ਨਾ ਹੋ ਜਾਣਗੇ ਠੀਕ, ਹੋ ਜਾਣਗੇ। ਹੁਣ ਅੱਜ ਇਹ ਕਹਿੰਦਾ ਮੰਮਾ ਮੈਂ ਨਹੀਂ ਜਾਂਦਾ ਟਿਊਸ਼ਨ ਤੇ, ਕਹਿੰਦਾ ਪਹਿਲਾਂ ਮੈਨੂੰ ਦਵਾਈ ਦਵਾ ਕੇ ਲਿਆਓ ਕੰਨਾਂ ਦੀ, ਨਾਲੇ ਤਾਂ ਕਹਿੰਦਾ ਮੇਰੇ ਕੰਨਾਂ 'ਚ ਦਰਦ ਹੋ ਰਿਹਾ, ਕਹਿੰਦਾ ਨਾਲੇ ਮੈਨੂੰ ਆਪਦੀ ਆਵਾਜ਼ ਆਪ ਹੀ ਸੁਣੀ ਜਾਂਦੀ ਆ।
ਮੰਮਾ, ਮੈਨੂੰ ਵੀ ਵੇ ਇੱਕ ਲੱਡੂ ਜਿਹਾ ਲੱਡਾ ਲਾਡੀ ਲੱਡੂ ਲਾਡਾ।
ਬਾਕੀ ਡੋਗੀਆਂ ਨੂੰ ਪਹਿਲਾਂ ਦੁੱਧ ਪਿਆ ਦਈਏ, ਫਿਰ ਜਾਵਾਂਗੇ, ਕਿਉਂਕਿ ਮੰਮੀ ਹੈ ਨਹੀਂ ਘਰੇ, ਮੰਮੀ ਗਈ ਹੋਈ ਆ। ਤੇ ਡੋਗੀਆਂ ਨੂੰ ਦੁੱਧ ਪਿਆ ਕੇ ਫਿਰ ਮੈਂ ਲੈ ਕੇ ਚੱਲਦੀ ਆ ਜੋਵੀ ਨੂੰ ਦਵਾਈ ਦਵਾਉਣ ਵਾਸਤੇ। ਦਾਲ ਸਬਜ਼ੀ ਦਾ ਵੀ ਨਹੀਂ ਪਤਾ ਵੀ ਅੱਜ ਕੀ ਬਣਾਉਣਾ ਕੀ ਨਹੀਂ ਬਣਾਉਣਾ। ਵੈਸੇ ਤਾਂ ਮਟਰ ਕੱਢੇ ਪਏ ਨੇ, ਕੱਲ੍ਹ ਆਪਾਂ ਆਲੂ ਮਟਰ ਬਣਾਏ ਸੀ, ਹੁਣ ਰੋਜ਼ ਰੋਜ਼ ਆਲੂ ਮਟਰ ਵੀ ਨਹੀਂ ਵਧੀਆ ਲੱਗਦੇ। ਮਟਰ ਕੱਢੇ ਪਏ ਨੇ, ਬਾਕੀ ਦੇਖਦੇ ਹਾਂ ਬੱਚੇ ਕੀ ਕਹਿਣਗੇ ਖਾਣ ਨੂੰ। ਤੇ ਫਿਰ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਬਾਕੀ ਫਿਰ ਮੈਂ ਜੋਵੀ ਨੂੰ ਦਵਾਈ ਦਵਾ ਲਈ।
ਅੱਜ ਸਬਜ਼ੀ ਕਾਹਦੀ ਬਣਾਉਂਗੇ?
ਕੀ ਬਣਾਵਾਂ, ਮੈਂ ਤਾਂ ਆਪ ਇਹੀ ਕਹਿੰਦੀ ਸੀ।
ਮਟਰ ਪੈਣੇ, ਮਟਰ ਚੌਲ ਬਣਾ ਲਓ।
ਅੱਛਾ, ਹੋਰ ਕੁਛ?
ਗੋਰਾ ਹੋ ਕੇ ਇਸ
ਨਹੀਂ, ਆਲੂ ਮਟਰ ਹੀ ਬਣਾ ਲਓ, ਮੈਂ ਨਹੀਂ ਖਾਧੀ ਸੀ ਕੱਲ, ਮੈਂ ਖਾਧੀ ਨਹੀਂ।
ਵਧੀਆ ਬਣੀ ਸੀ ਸਬਜ਼ੀ? ਸਵਾਦ ਬਹੁਤ ਬਣੀ ਸੀ ਸਬਜ਼ੀ। ਚੱਲ ਦੇਖਦੇ ਆਂ।
ਸੇਲ ਲੱਗੀ ਹੋਈ ਆ ਗਾਇਸ, ਜਿਹਨੇ ਕੱਪੜੇ ਲੈਣੇ ਨੇ ਲੈ ਲਓ।
ਪੰਜ ਪੰਜ ਸੌ ਦੇ ਕੋਟ ਨੇ ਬਈ, ਸੇਲ ਲੱਗੀ ਹੋਈ ਆ ਸਾਡੇ। ਜਿਹਨੇ ਜਿਹਨੇ ਲੈਣੇ ਆ ਕੱਪੜੇ ਆ ਸਕਦਾ, ਸੋਮੂ ਮੰਗੂ ਆ ਸਕਦਾ।
ਧੂਰੀ ਸ਼ਹਿਰ ਹੈ,
ਸਾਡੇ ਨਾ ਤਰੱਕੀ ਹੋ ਰਹੀ ਹੈ ਧੂਰੀ ਸ਼ਹਿਰ ਦੀ, ਦੇਖੋ ਲਾਈਟਾਂ ਵੀ ਲੱਗ ਗਈਆਂ ਤੇ ਡਾ ਹਾਂ, ਡਬਲ ਸੜਕ ਬਣ ਰਹੀ ਹੈ ਸਾਡੇ, ਘੈਂਟ ਘੈਂਟ ਧੂਰੀ ਬਣ ਜਾਣਾ ਪੂਰਾ।
ਸੜਕ ਡਿਵਾਈਡ ਹੋਈ ਪਈ ਆ। ਆਏ ਨਵੀਆਂ ਸੜਕਾਂ ਬਣਨਗੀਆਂ।
ਹਾਂ, ਆਹ ਕੌਣ ਗਰਮ ਗਰਮ ਮੂੰਹ ਚ ਪਾ ਗਿਆ। ਲਓ ਜੀ, ਸਾਡੇ ਤੇ ਉਰੇ ਲੰਗਰ ਲੱਗਿਆ ਸੀ ਬਾਜ਼ਾਰ 'ਚ, ਉਹਨਾਂ ਨੇ ਧੱਕੇ ਨਾਲ ਆਪਾਂ ਨੂੰ ਪ੍ਰਸ਼ਾਦ ਫੜਾਤਾ ਸੀ। ਡਾਕਟਰ ਦੇ ਆਏ ਸੀ। ਜੋ ਵੀ ਦੇ ਜੋ ਵੀ ਦੇ ਜਿਹੜੇ ਕੰਨ ਨੇ ਨਾ, ਉਹਨਾਂ ਦਾ ਜਿਹੜਾ ਪਰਦਾ ਗਾ ਉਹ ਗਿੱਲਾ ਹੋ ਗਿਆ ਖੰਘ ਜ਼ੁਕਾਮ ਨਾਲ।
ਉਹ ਘੱਟ ਮਿੱਠੇ ਵਾਲਾ
ਜੋ ਵੀ ਨੂੰ ਸੁਣਨਾ ਬੰਦ ਹੋ ਗਿਆ ਕੰਨਾਂ ਤੋਂ, ਹਨਾ ਜੋਬਨ? ਖਾਓ ਪ੍ਰਸ਼ਾਦ। ਮੈਂ ਜੋ ਵੀ ਨੂੰ ਕਿਹਾ ਸੂਜੀ ਦਾ ਪ੍ਰਸ਼ਾਦ ਆ ਜੋਬਨ, ਗਰਮ ਗਰਮ ਖਾ ਲੈ।
ਸਬਜ਼ੀ ਵਾਲਾ ਚਮਚਾ ਦਿੱਤਾ ਤੂੰ।
ਜੋਬਨ ਨੂੰ ਖੜ ਕੇ ਬਾਜ਼ਾਰ 'ਚ ਖਾਣ ਦੀ ਲੱਗੀ ਪਈ ਆ। ਮੈਂ ਜੋਬਨ ਨੂੰ ਕਿਹਾ, ਮੈਂ ਕੰਨ 'ਚੋਂ ਪਹਿਲਾਂ ਰੂੰ ਤਾਂ ਕੱਢ ਦੇ, ਮੈਂ ਕਿਹਾ ਬਾਅਦ 'ਚ ਖਾ ਲਈ। ਕਹਿੰਦਾ ਖੜ ਜਾ ਮੰਮੀ, ਪਹਿਲਾਂ ਖਾ ਲਾਂ। ਕਹਿੰਦਾ ਮੈਂ ਕੱਢਦਾ, ਡਾਕਟਰ ਕਹਿੰਦਾ ਕੱਢ ਦਿਓ, ਕਹਿੰਦਾ ਥੋੜੇ ਜਿਹੇ ਟਾਈਮ ਬਾਅਦ। ਗੰਦਾ ਜੋ ਵੀ ਬੋਲਾ ਹੋ ਗਿਆ, ਜੋ ਵੀ ਨੂੰ ਸੁਣਨਾ ਬੰਦ ਹੋ ਗਿਆ।
ਚੱਲ ਹੁਣ ਘਰੇ ਦਾਲ ਸਬਜ਼ੀ ਵੀ ਬਣਾਉਣੀ ਆ ਕੋਈ।
ਹੁਣ ਤਾਂ ਮੈਂ ਖਾ ਕੇ ਹੀ ਜਾਊਂ।
ਲਓ ਜੀ, ਆਪਾਂ ਘਰੇ ਆ ਗਏ ਸੀ, ਜੋ ਵੀ ਨੂੰ ਦਵਾਈ ਦਵਾ ਲਈ ਤੇ ਮੈਂ ਹੁਣ ਲੱਗੀ ਆ ਲਸਣ, ਪਿਆਜ਼ ਤੇ ਅਦਰਕ ਦਾ ਤੜਕਾ ਲਾਉਣ। ਤੜਕਾ ਮੈਂ ਲਾਉਣ ਲੱਗੀ ਆ ਸਾਗ ਨੂੰ। ਭੈਣ ਉੱਧਰੋਂ ਸਾਗ ਦੇ ਕੇ ਗਈ ਸੀ ਤੇ ਆਪਾਂ ਇਹਨੂੰ ਤੜਕਾ ਲਾਵਾਂਗੇ। ਅੱਜ ਆਹ ਆਪਾਂ ਚਟਣੀ ਕੁੱਟੀ ਪਈ ਹੈ, ਇਹਨੂੰ ਲਾਇਆ ਸੀ ਦੇਸੀ ਘਿਓ ਦਾ ਤੜਕਾ, ਧਨੀਏ ਦੀ, ਹਰੀਆਂ ਮਿਰਚਾਂ ਦੀ, ਇਹਦੇ 'ਚ ਅਦਰਕ ਲਸਣ ਵੀ ਪਾਇਆ ਹੋਇਆ ਚਟਣੀ ਦੇ ਵਿੱਚ। ਤੇ ਇੱਧਰ ਆਪਾਂ ਧਨੀਆ ਕੱਟ ਕਰ ਲਿਆ ਤੇ ਇਹ ਪਾਵਾਂਗੇ ਸਾਗ 'ਚ। ਤੇ ਅੱਜ ਫਿਰ ਮੈਂ ਗੈਸ 'ਤੇ ਤੜਕਾ ਲਾਉਣ ਲੱਗ ਗਈ ਕਿਉਂਕਿ ਲੇਟ ਹੋ ਗਈ ਸੀਗੀ। ਫਟਾਫਟ ਆ ਕੇ ਲਸਣ ਪਿਆਜ਼ ਕੱਟ ਕੇ ਮੈਂ ਕਿਹਾ ਚਲੋ ਗੈਸ 'ਤੇ ਲਾ ਲੈਂਦੇ ਹਾਂ ਤੜਕਾ। ਹੁਣ ਬਾਹਰੇ ਚੁੱਲ੍ਹੇ 'ਤੇ ਟਾਈਮ ਲੱਗ ਜਾਣਾ ਸੀਗਾ, ਫਿਰ ਸਮਾਨ ਲੈ ਜਾਣਾ ਪਹਿਲਾਂ ਪਹਿਲਾਂ ਤਾਂ ਸਾਰਾ ਬਾਹਰ, ਫੇਰ ਜਾ ਕੇ ਅੱਗ ਮਚਾਉਣੀ ਪੈਂਦੀ, ਫੇਰ ਕਿਤੇ ਮੈਂ ਤੜਕਾ ਲਾਉਂਦੀ। ਮੈਂ ਕਿਹਾ ਚਲੋ ਗੈਸ 'ਤੇ ਹੀ ਲਾ ਲੈਂਦੇ ਹਾਂ। ਜੋ ਵੀ ਪੈ ਗਿਆ, ਜੋ ਵੀ ਨੇ ਦਵਾਈ ਉੱਥੇ ਡਾਕਟਰ ਨੇ ਦੇਤੀ ਸੀ ਇੱਕ ਖੁਰਾਕ, ਬਾਕੀ ਇਹਨੂੰ ਰਾਤ ਨੂੰ ਦਸ ਕੁ ਵਜੇ ਦੇਣੀ ਆ ਦਵਾਈ ਤੇ ਰੋਟੀ ਖਾਣ ਤੋਂ ਬਾਅਦ। ਜੋ ਵੀ ਇੱਧਰ ਪੈ ਗਿਆ, ਸੋਹਮ ਉੱਧਰ ਮੰਮੀ ਦੇ ਘਰੇ ਆ ਤੇ ਮੈਂ ਕਿਹਾ ਉਹਨੂੰ ਚਲੋ ਠਹਿਰ ਕੇ ਲੈ ਆਈ, ਉਹ ਖੇਡਣ ਗਿਆ ਹੋਇਆ ਉੱਧਰ। ਅੱਜ ਟਿਊਸ਼ਨ ਨਹੀਂ ਨਾ ਗਏ, ਉਹਦੇ ਕਰਕੇ ਚਲਿਆ ਗਿਆ। ਬਾਕੀ ਹੁਣ ਮੈਂ ਬਾਅਦ 'ਚ ਫਿਰ ਮੈਂ ਭਾਂਡੇ ਮਾਂਜਣੇ ਨੇ, ਅੱਜ ਚਾਹ ਵਾਲੇ ਭਾਂਡੇ ਪਏ ਨੇ, ਬੱਚਿਆਂ ਦੇ ਲੰਚ ਬਾਕਸ ਪਏ ਨੇ, ਇਹ ਬਾਅਦ 'ਚ ਮਾਂਜਦੀ ਹਾਂ। ਪਹਿਲਾਂ ਮੈਂ ਕਿਹਾ ਸਾਗ ਨੂੰ ਤੜਕਾ ਲਾਉਣਾ, ਬੱਚੇ ਫਿਰ ਰੋਟੀ ਨੂੰ ਕਾਹਲੀ ਕਰਨ ਲੱਗ ਜਾਂਦੇ ਨੇ। ਲਓ ਜੀ ਗਾਈਜ਼, ਆਪਣਾ ਸਾਗ ਗਰਮ ਹੋ ਗਿਆ। ਤੁਹਾਨੂੰ ਦੱਸਿਆ ਸੀ ਵੀ ਆਪਾਂ ਸਾਗ ਤੜਕਿਆ। ਦੇਖੋ ਇੱਧਰ ਮੰਮੀ ਦੀ ਕੌਲੀ ਆ, ਠੀਕ ਆ। ਆਪਾਂ ਪਾਵਾਂਗੇ ਅੱਜ ਘਿਓ ਸਾਗ ਦੇ ਵਿੱਚ ਤੇ ਇੱਧਰ ਆਪਣਾ ਸਾਗ ਇੰਨਾ ਕੁ ਬਚ ਗਿਆ ਕਿਉਂਕਿ ਜੋ ਵੀ ਅੱਜ ਮੰਮੀ ਦੇ ਘਰੇ ਆ, ਉੱਧਰ ਭੈਣ ਹੋਣੀ ਆਏ ਹੋਏ ਨੇ, ਵੱਡੀ ਭੈਣ ਹੋਣੀ। ਤੇ ਜੋ ਵੀ ਕਹਿੰਦਾ ਮੰਮਾ ਮੈਂ ਉੱਧਰ ਹੀ ਰੋਟੀ ਖਾਊਂਗਾ, ਬੱਚੇ ਨੇ ਭੈਣ ਦੇ ਨਾਲ ਦੇ ਨਾਲ, ਕਿਉਂਕਿ ਜੋ ਵੀ ਦੇ ਬਰਾਬਰ ਦੇ ਨੇ ਬੱਚੇ ਉਹ, ਤਾਂ ਕਰਕੇ ਬਸ ਉਹਨੂੰ ਖੇਡਣ ਨੂੰ ਮੌਕਾ ਮਿਲ ਗਿਆ। ਮੈਂ ਕਿਹਾ ਚਲੋ ਕੋਈ ਨਾ। ਹੁਣ ਮੈਂ ਤੇ ਮੰਮੀ ਲੱਗਿਆ ਰੋਟੀ ਖਾਣ। ਸੋਹਮ ਦੀ ਪਲੇਟ ਚੈੱਕ ਕਰੋ। ਸੋਹਮ ਨੇ ਨਾ ਨਿੰਬੂ ਦੇ ਅਚਾਰ ਨਾਲ ਰੋਟੀ ਖਾਧੀ ਆ, ਸਿੰਪਲ ਰੋਟੀ ਦੇਖ ਲਓ। ਸੋਹਮ ਨੇ ਰੋਟੀ ਨਹੀਂ ਖਾਧੀ ਸਾਗ ਨਾਲ, ਸਿਰਫ ਨਿੰਬੂ ਦੇ ਅਚਾਰ ਨਾਲ ਰੋਟੀ ਖਾਧੀ ਆ। ਤੇ ਹੁਣ ਮੈਂ ਤੇ ਮੰਮੀ ਲੱਗਿਆ ਦੋਨੇ ਜਾਣੇ ਰੋਟੀ ਖਾਣ। ਗੰਦੇ ਬੱਚਿਆਂ ਨੇ ਦੁਖੀ ਕਰ ਲਿਆ, ਸੜੇ ਹੋਏ।
ਮੰਮਾ, ਉੱਧਰ ਆ ਕੇ ਦਿਖਾਈਏ।
ਚੱਲ।
ਉਰੇ ਆ।
ਹੂੰ।
ਟੋਕਰੀ ਤੇ ਦਿਖਾਓ, ਟੋਕਰੀ ਤੇ।
ਸੋਹਮ ਨਾ ਇੱਕ ਨੂੰ ਟੋਕਰੀ 'ਚ ਬਿਠਾ ਕੇ ਜਾਂਦਾ, ਦੂਜੇ ਨੂੰ ਫੜਨ ਜਾਂਦਾ, ਜਦ ਨੂੰ ਸੋਹਮ ਤੋਂ ਪਹਿਲਾਂ ਉਹ ਨਿਕਲ ਕੇ ਭੱਜ ਜਾਂਦੇ ਨੇ। ਟੋਕਰੀ ਦਾ ਨਾ ਇਹਨਾਂ ਨੇ ਢੱਕਣ ਤੋੜਤਾ ਲੋਕ। ਜਾਂ ਭੱਜ ਉਹਨੂੰ ਫੜ ਕੇ ਲਿਆ। ਹੁਣ ਨਹੀਂ ਹਿੱਲਿਆ। ਆ ਦੇਖਿਓ, ਹੁਣ ਦੇਖਿਓ। ਤੂੰ ਜਾ ਉਹਨੂੰ ਫੜ ਕੇ ਲਿਆ, ਦੇਖੀ। ਆ ਦੇ,
ਆਪੇ ਨੇ ਤੂੰ ਆਇਆ ਆ ਦੇਖੂ ਭੱਜਣ ਵਾਲਾ ਨਹੀਂ ਆ।
ਉਹਦੇ ਉਹਦੇ ਆ ਚੱਕ। ਇੱਕ ਨੂੰ ਫੜਨ ਜਾਂਦਾ, ਦੂਜਾ ਨਿਕਲ ਜਾਂਦਾ ਟੋਕਰੀ ਚੋਂ। ਦੁਖੀ ਕਰ ਲਿਆ ਇਹਨਾਂ ਨੇ ਗੰਦੇ ਬੱਚਿਆਂ ਨੇ, ਸੜੇ ਹੋਏ ਗੰਦੇ ਬੱਚੇ। ਮੈਂ ਤੇ ਮੰਮੀ ਰੋਟੀ ਖਾਂਦੇ ਸੀ, ਸੋਹਮ ਦੀ ਰੇਲ ਬਣਾਈ ਪਈ ਐ ਇਹਨਾਂ ਨੇ ਦੋਨਾਂ ਨੇ। ਸੋਹਮ ਇੱਕ ਨੂੰ ਟੋਕਰੀ 'ਚ ਵਾੜ ਜਾਂਦਾ, ਦੂਜੇ ਨੂੰ ਫੜਨ ਜਾਂਦਾ, ਜਦ ਨੂੰ ਉਹ ਭੱਜੇ ਆਉਂਦਾ ਬਾਹਰ। ਸੋਹਮ ਤੋਂ ਪਹਿਲਾਂ ਮੂਹਰੇ ਪਹੁੰਚ ਜਾਂਦੇ ਨੇ।
ਉਈ ਉਈ।
ਮੰਮੀ ਰੋਟੀ ਖਾਂਦੀ ਆ ਸਾਗ ਨਾਲ। ਮੰਮੀ ਸਾਗ ਘੈਂਟ ਤੀ।
ਵਧੀਆ ਤੇ ਸਾਗ।
ਹੂੰ ਮੈਂ ਖਾ ਲਈ ਆ ਰੋਟੀ। ਟਾਈਮ ਵੱਜ ਗਏ ਨੇ ਸੱਤ ਵੱਜ ਕੇ ਦਸ ਮਿੰਟ।
ਕਰਾਰਾ ਦੀ ਸਾਗ।
ਹਾਂ, ਸਾਗ ਪਹਿਲਾਂ ਹੀ ਕਰਾਰਾ ਸੀ, ਮੈਂ ਨੂਣ ਮਿਰਚ ਦੇਖ ਕੇ ਪਾਇਆ ਸੀ ਵਿੱਚ।
ਆ ਫੇਰ ਆਇਆ।
ਜੋ ਸੋਮੂ ਇਹਨਾਂ ਨੂੰ ਦਾਦੀ ਬੰਦ ਕਰੂਗੀ, ਤੇਰੇ ਤੋਂ ਕਾਬੂ ਨਹੀਂ ਆਉਣੇ ਬੱਚੇ ਇਹ। ਆਹ ਦੇਖ ਲਓ, ਮੇਰੇ ਮੰਗ ਚੜਿਆ ਖੜਾ ਲੈ।
ਹੁਣ ਇਹਨਾਂ ਨੂੰ ਕੰਮ ਆ ਜਿਹੜਾ ਪਿਆ।
ਹੂੰ
ਡਰਦੇ ਨੇ।
ਜਮੀਨ ਡਰਦੇ, ਸੁਣਦਾ ਵੀ ਦਾਦੀ ਕੀ ਕਹਿੰਦੀ ਆ।
ਹਾਂ ਹਾਂ ਪੁੱਤ, ਮੰਮਾ ਰੋਟੀ ਨਹੀਂ ਦਿੰਦੇ? ਦਿੰਦੇ ਨੀ ਰੋਟੀ? ਆਏ ਆਏ, ਦੇਖੀ ਕਿਵੇਂ ਕਰਦੇ।
ਹੂੰ ਹੂੰ
ਕਾਇ ਕਰ ਰੋਟੀ ਦੇ।
ਉਹ ਲਿਓ ਹੈ।
ਕਾਇ ਲਿਓ ਕਰ ਕੋਕੋ।
ਕੋਕੋ ਲਿਓ।
ਖੜਾ ਮੇਰੀਆਂ ਲੱਤਾਂ ਫੜ।
ਆ ਦੇਖ, ਦੇ ਭੱਜੇ ਜਾਊ।
ਭੱਜ ਗਈ, ਭੱਜ ਗਈ। ਮੋਟੂ ਆ ਇਹ। ਤੇ ਅੱਜ ਨਾ ਬਈ ਸਾਡਾ ਵਾਈਫਾਈ ਬੰਦ ਪਿਆ, ਸਾਡੇ ਘਰੇ ਸੁੰਨਸਾਨ ਪਈ ਆ। ਵਾਈਫਾਈ ਤੋਂ ਬਿਨਾਂ ਦੇਖੋ ਐਲਈਡੀ ਵੀ ਬੰਦ ਪਈ ਆ, ਹੈ ਫੋਨ ਵੀ ਬੰਦ।
ਸਾਡੀ ਐਲਸੀਡੀ ਵੀ ਬੰਦ ਹੈ।
ਮੇਰੇ ਫੋਨ 'ਚ ਮਾੜਾ ਮੋਟਾ ਨੈਟ ਆ, ਉਹ ਮੈਂ ਤਾਂ ਰੱਖਿਆ ਹੋਇਆ ਵੀ ਚਲੋ ਗੱਗੀ ਨਾਲ ਗੱਲ ਹੋ ਜੂ ਹਨਾ ਫੋਨ ਤੇ, ਉਹ ਫੋਨ ਕਰਨਗੇ।
ਅੱਜ ਲਾਈਵ ਨਹੀਂ ਹੋ ਸਕਦੀ।
ਤੇ ਨਾ ਅੱਜ ਲਾਈਵ ਹੋਇਆ ਜਾਵੇ, ਨਾ ਮੈਨੂੰ ਲੱਗਦਾ ਕੱਲ ਨੂੰ ਬਲੌਗ ਪਵੇ। ਅੱਜ ਵੀ ਨਹੀਂ ਬਲੌਗ ਪਿਆ ਆਪਣਾ।
ਦੋਏ ਰਹਿ ਗਏ ਆਪਣੇ ਤੋਂ।
ਹੂੰ ਕੱਲ ਨੂੰ ਵੀ ਨਹੀਂ ਪੈਣਾ ਸ਼ਾਇਦ ਬਲੌਗ।
ਕਿਸੇ ਨੇ ਨਜ਼ਰ ਲਾਤੀ ਸਾਨੂੰ।
ਨੈਟਵਰਕ ਖਰਾਬ ਆ, ਪਤਾ ਕੀ ਆ, ਤਾਰ ਤੋੜ ਗਿਆ ਸਾਡੀ ਕੋਈ ਵਾਈਫਾਈ ਦੀ। ਸਾਡੇ ਘਰਾਂ ਕੋਲ ਨਾ ਤਾਰ ਨੀਚੇ ਲਮਕਦੀ ਸੀ, ਉਹ ਹੁਣ ਕੋਈ ਗੱਡੀ ਗੁੱਡੀ ਵਾਲਾ ਤੋੜ ਗਿਆ।
ਦੋ ਹਾਂ, ਦੋ ਘਰਾਂ ਦੇ।
ਹੁਣ ਮੈਂ ਕੰਪਲੇਂਟ ਪਾਈ ਸੀ, ਸ਼ਾਮ ਜੀ ਨੂੰ ਫੋਨ ਕਰਿਆ ਸੀ ਛੇ ਕੁ ਵਜੇ, ਉਹ ਕਹਿੰਦੇ ਜੀ ਹੁਣ ਕੱਲ ਨੂੰ ਸਵੇਰੇ ਦਸ ਵਜੇ ਆਉਣਗੇ ਮੁੰਡੇ, ਤਾਰ ਟੁੱਟ ਗਈ, ਕਹਿੰਦੇ ਵੀ ਤਾਰ ਠੀਕ ਕਰਨ ਆਉਣਗੇ।
ਹਾਂ ਬਤਾ।
ਮੈਂ ਕਿਹਾ ਵੀਰੇ ਸਾਡਾ ਤਾਂ ਕੰਮ ਹੀ ਸਾਰਾ ਹਨਾ ਨੈੱਟ ਤੇ ਆ, ਵੀ ਸਾਨੂੰ ਤਾਂ ਔਖਾ ਹੋ ਜਾਊਗਾ। ਤੇ ਫਿਰ ਹੁਣ ਕੀ ਕਰ ਸਕਦੇ ਆ ਹਨਾ, ਉਹਨਾਂ ਦੀ ਵੀ ਡਿਊਟੀ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਕਰਨਾ ਕੰਮ। ਰਾਤ ਨੂੰ ਤਾਂ ਕੋਈ ਵੀ ਨਹੀਂ ਆਉਂਦਾ, ਛੇ ਵਜੇ ਹਨੇਰਾ ਹੋ ਜਾਂਦਾ। ਤੇ ਬਾਕੀ ਦੇਖਦੇ ਆ, ਜੇ ਪਹਿਲਾਂ ਕਰਕੇ ਤਾਂ ਤਾਂ ਬਲੌਗ ਆ ਜਾਊਗਾ, ਜੇ ਨਾ ਕਰਕੇ ਗਏ ਫਿਰ ਤਾਂ ਬਲੌਗ ਵੀ ਨਹੀਂ ਹੋਣਾ, ਕਿਉਂਕਿ ਐਡਿਟ ਕਰਨਾ ਪੈਂਦਾ, ਉਹ ਵੀ ਨੈੱਟ ਤੇ ਹੁੰਦਾ ਹਨਾ, ਫਿਰ ਅਪਲੋਡ ਹੁੰਦਾ, ਉਹ ਵੀ ਨੈੱਟ ਤੇ ਹੁੰਦਾ। ਕਾਫੀ ਨੈੱਟ ਚਾਹੀਦਾ ਹੁੰਦਾ ਬਲੌਗ ਨੂੰ, ਤਾਂ ਕਰਕੇ ਵਾਈਫਾਈ ਤੇ ਹੀ ਹੁੰਦਾ ਸਾਰਾ ਕੰਮ ਆਪਣਾ। ਵੀ ਤਾਂ ਵਾਈਫਾਈ ਤੋਂ ਤਾਂ ਕੁਛ ਨਹੀਂ ਹੁੰਦਾ। ਜਿਹੜਾ ਮੈਂ ਨੈੱਟ ਪੈਕ ਪਵਾਉਣੀ ਆ ਨਾ, ਉਹ ਘੱਟ ਪਵਾਉਣੀ ਆ, ਡੇਢ ਦੋ ਜੀ ਬੀ ਹੁੰਦਾ ਗਾ। ਉਹ ਆਇਆ ਵੀ ਕਈ ਵਾਰ ਜਦੋਂ ਆਪਾਂ ਬਾਹਰ ਅੰਦਰ ਜਾਣਾ, ਘਰੋਂ ਬਾਹਰ ਜਾਣਾ, ਉਦੋਂ ਮੈਨੂੰ ਉਹਦੀ ਲੋੜ ਪੈਂਦੀ ਆ। ਤੇ ਵੈਸੇ ਤਾਂ ਵਾਈਫਾਈ ਤੇ ਹੀ ਕਰਦੇ ਆ ਆਪਾਂ ਸਾਰਾ ਕੰਮ ਘਰੇ ਤਾਂ, ਤੇ ਜਦੋਂ ਬਾਹਰ ਜਾਂਦੇ ਆ ਉਦੋਂ ਆਪਾਂ ਨੈੱਟ ਔਨ ਕਰ ਲੈਂਦੇ ਆ ਦੂਸਰਾ ਫੋਨ ਵਾਲਾ, ਕਿਉਂਕਿ ਇੰਨੇ ਕੁ ਨੈੱਟ ਤੇ ਕੰਮ ਹੋਣਾ ਨਹੀਂਗਾ, ਮੈਨੂੰ ਪਤਾ। ਅਪਲੋਡ ਹੀ ਨਹੀਂ ਹੁੰਦਾ ਬਲੌਗ, ਘੰਟਾ ਲੱਗ ਜਾਂਦਾ ਅਪਲੋਡ ਤੇ, ਸਾਰਾ ਨੈੱਟ ਖਤਮ ਹੋ ਜੂ, ਨਾ ਅਪਲੋਡ ਹੋਵੇ ਮੁੜ ਕੇ, ਉਹ ਕੰਮ ਹੋ ਜਾਂਦਾ। ਮੇਰਾ ਚਾਰਜ ਪਤਾ ਨਹੀਂ ਕਿੱਥੇ ਆ। ਚਲੋ ਜੀ, ਹੁਣ ਮੈਂ ਤਾਂ ਵੜਦੀ ਹਾਂ ਰਜਾਈ 'ਚ। ਜੋ ਵੀ ਹਜੇ ਆਇਆ ਨਹੀਂ, ਉਹਦੀ ਮਾਸੀ ਛੱਡ ਕੇ ਜਾਊਗੀ ਜਾਂਦੀ ਹੋਈ। ਕਹਿੰਦੇ ਸੀ ਅਸੀਂ ਛੱਡ ਜਾਂਗੇ, ਵੀ ਬੱਚੇ ਖੇਡਦੇ ਨੇ, ਰੋਟੀ ਇੱਧਰ ਹੀ ਖਾਊਗਾ, ਜੋ ਵੀ ਉੱਧਰ ਹੀ ਖਾਊਗਾ ਮੰਮੀ ਦੇ ਘਰੇ, ਉਹ ਜਾਂਦੇ ਜਾਂਦੇ ਛੱਡ ਜਾਣਗੇ ਆਪੇ। ਤੇ ਆਪਾਂ ਹੁਣ ਵੜਦੇ ਹਾਂ ਰਜਾਈ 'ਚ, ਥੋੜਾ ਟਾਈਮ ਰੈਸਟ ਕਰਦੇ ਹਾਂ।
ਤੇ ਫਿਰ ਦੇਖਦੇ ਹਾਂ। ਮੈਂ ਤਾਂ ਵਾਈਫਾਈ ਦੁਬਾਰੇ ਔਨ ਕਰ ਕਰ ਦੇਖੀ ਜਾਂਦੀ ਵੀ ਖਬਰ ਚੱਲ ਪਿਆ ਹੋਵੇ, ਚੱਲ ਪਿਆ ਹੋਵੇ। ਵੈਸੇ ਉਹਨਾਂ ਨਾਲ ਮੇਰੀ ਗੱਲ ਹੋ ਗਈ ਫੋਨ ਤੇ, ਕਹਿੰਦੇ ਜੀ ਕੱਲ੍ਹ ਨੂੰ ਦਸ ਵਜੇ ਤੋਂ ਪਹਿਲਾਂ ਨਹੀਂ ਹੁੰਦਾ ਠੀਕ। ਉਹ ਤਾਰ ਟੁੱਟ ਗਈ ਨਾ। ਮੈਂ ਹੀਟਰ ਲਾਉਣੀ ਆ ਥੋੜ੍ਹਾ ਜਿਹਾ ਟਾਈਮ। ਆ ਦੇਖੋ ਕੁਰਸੀ ਤੇ ਪਿਆ ਹੀਟਰ, ਹੀਟਰ ਲਾ ਕੇ ਥੋੜ੍ਹਾ ਜਿਹਾ ਟਾਈਮ ਰੈਸਟ ਕਰਦੀ ਹਾਂ। ਮੇਰੀ ਗਰਦਨ ਵੀ ਨਾ ਅੱਜ ਪਤਾ ਨਹੀਂ ਰੋਜ਼ ਹੀ ਨਾੜ ਚੜ ਜਾਂਦੀ ਮੇਰੀ ਤਾਂ ਗਰਦਨ ਦੀ, ਪਤਾ ਨਹੀਂ ਕੀ ਬਿਮਾਰੀ ਹੈ। ਹਾਂਜੀ ਬੱਚੇ,
ਹਲੋ ਟੋਪੀ।
ਟੋਪੀ ਐ ਨਾ ਸੁੱਟੋ ਸੋਹਣਾ, ਸਿਰ ਤੇ ਐ ਨਾ ਲਾਇਆ ਕਰੋ, ਟੋਪੀ ਲਾ ਕੇ ਰੱਖੋ। ਟੋਪੀ ਬੰਦ ਕਰਤੀ ਉਹ ਦਾਦੀ ਨੇ।
ਹਾਂ ਕਰਤਾ ਦੋਨੇ।
ਹਾਏ ਗਰਮੀ ਆਈ ਪਈ ਆ ਸੋਹਣ ਨੂੰ ਤਾਂ। ਓ ਗਰਮੀ ਆਈ ਪਈ ਆ ਗੰਦੀ ਭੁੰਡੀ ਨੂੰ।
ਸਿਰ ਨੂੰ ਆਈ ਪਈ ਹੈ।
ਹੂੰ ਲੈ ਆਹ ਕੋਟ ਵੀ ਉੱਥੇ ਰੱਖ ਕੇ ਆ ਬਾਹਰੇ ਲੋਬੀ ਚ, ਆਹ ਟੋਪੀ ਵੀ ਲੈ
ਮੇਰਾ ਪਿਆ ਲਾਉ ਹੋਊਗਾ।
ਆ ਲੈ ਜਾ। ਵੀਰਾ ਵੀਰੇ ਨੇ ਆਪਣੇ ਨਾਲ ਪੈਣਾ ਉਹ ਪੈ ਦੂ, ਨਹੀਂ ਵੀਰਾ ਤਾਂ ਲੋਬੀ 'ਚ ਹੀ ਪੈਂਦਾ ਹੁੰਦਾ।
ਲਾਓ।
ਰਾਤ ਵੀ ਨਹੀਂ ਪਿਆ ਆਪਣੇ ਨਾਲ ਹਨਾ, ਲੋਬੀ 'ਚ ਹੀ ਸੌਂ ਗਿਆ ਸੀ ਵੀਰਾ ਹਨਾ। ਟੀਵੀ ਦੇਖ ਦੇਖਣ ਤੋਂ ਬਾਅਦ ਉਹ ਲੋਬੀ 'ਚ ਹੀ ਪੈ ਜਾਂਦਾ ਸੀ। ਜੋ ਵੀ ਦਾ ਬੈੱਡ, ਮੰਮੀ ਦਾ ਬੈੱਡ ਇੱਧਰ ਆ।
ਹੋਰ ਪੜੀਏ ਮੰਜਾ ਬੰਦ ਕਰੀ।
ਲੈ ਲੈ ਲੈ, ਹਾਏ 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 ਹਾਏ,
ਉਹ ਖਰਚਾ ਸ਼ੀਸ਼ੇ।
ਕਿਵੇਂ ਲੱਗ ਰਿਹਾ ਅੱਜ ਦਾ ਦਿਨ? ਹੈਂ?
ਕੁਛ ਨਹੀਂ।
ਕਹਿੰਦਾ ਕੁਛ ਨਹੀਂ। ਟਾਈਮ ਵੱਜ ਗਏ ਨੇ ਅੱਠ ਵੱਜ ਕੇ ਚਾਲੀ ਮਿੰਟ। ਬੱਚੇ ਬੋਰ ਹੋਏ ਪਏ ਨੇ। ਨੈਟਵਰਕ ਦੀ ਦੁਨੀਆ ਦੇਖ ਲੈ ਕਿਹੋ ਜਿਹੀ ਆ ਜੋ ਹੁਣ। ਨੈਟਵਰਕ ਤੋਂ ਬਿਨਾਂ ਬੰਦਾ ਕਾਸੇ ਜੋਗਾ ਨਹੀਂ। ਮੇਰਾ ਵੀ ਸਾਰਾ ਕੰਮ ਰੁਕਿਆ ਪਿਆ ਨੈਟਵਰਕ ਤੋਂ ਬਿਨਾਂ। ਤੇ ਜੋ ਵੀ ਆ ਬੈਠਾ ਸੁਸਤ ਹੋਇਆ, ਇਹਦਾ ਟੀਵੀ ਨਹੀਂ ਚੱਲ ਰਿਹਾ। ਇਹਨੂੰ ਕੱਢ ਦੇ ਬੱਚੇ ਕਾਟਨ ਨੂੰ ਹੁਣ। ਉਹ ਕਹਿੰਦਾ ਵੀ ਪੰਜ ਕੁ ਮਿੰਟ ਬਾਅਦ ਕੱਢ ਦਿਆ ਕਰੋ।
ਹੁਣ ਤਾਂ ਲੱਗਿਆ, ਪੰਜ ਮਿੰਟ ਤਾਂ ਹੋਈ ਨਹੀਂ।
ਹੋਏ ਨਹੀਂ ਅਜੇ, ਫਿਰ ਕੱਢ ਕੇ ਪਈ ਇਹਨੂੰ, ਪਾ ਕੇ ਨਹੀਂ ਪੈਣਾ ਕੰਨ 'ਚ। ਸਵੇਰੇ ਜਦੋਂ ਨਹਾਉਣਾ ਦੋਨੇ ਕੰਨਾਂ 'ਚ ਕਾਟਨ ਦੇ ਕੇ ਨਹਾਉਣਾ, ਪਾਣੀ ਨਹੀਂ ਲੱਗਣ ਦੇਣਾ ਕੰਨਾਂ ਨੂੰ।
ਕਾਟਨ ਵੀ ਤਾਂ ਗਿੱਲੀ ਹੋਊ।
ਕੰਨਾਂ 'ਚ ਪਾਣੀ ਤਾਂ ਨਹੀਂ ਜਾਊਗਾ ਅੰਦਰ, ਪਹਿਲਾਂ ਹੀ ਪਰਦੇ ਗਿੱਲੇ ਹੋਏ ਪਏ ਨੇ ਕੰਨਾਂ ਦੇ ਖੰਘ ਜ਼ੁਕਾਮ ਨਾਲ, ਤਾਂ ਕੰਨ ਦਰਦ ਹੋ ਰਹੇ ਨੇ, ਤਾਂ ਤੈਨੂੰ ਸੁਣਦਾ ਨਹੀਂ ਹੈਗਾ, ਆਵਾਜ਼ ਨਹੀਂ ਸੁਣਦੀ ਕਿਸੇ ਦੀ। ਹੋਰ ਪਤਾ ਕਿੰਨੇ ਪੈਸੇ ਲੈਂਦੇ ਨੇ ਡਾਕਟਰ? ਮਾੜਾ ਜਿਹਾ ਹੱਥ ਲਾਈ ਦੇ ਸਾਢੇ ਚਾਰ ਸੌ ਲੈ ਲਿਆ ਉਹਨਾਂ ਨੇ, ਮਾੜੀ ਜਿਹੀ ਦਵਾਈ ਦਿੱਤੀ ਹੈ। ਹੁਣ ਦਵਾਈ ਲੈਣੀ ਆ ਦਸ ਵਜੇ, ਸਾਢੇ ਕੁ ਨੌ ਵਜੇ ਲੈ ਲਈ ਦਵਾਈ ਪੇ ਖਾਣ ਵਾਲੀ, ਦੋਨੇ ਗੋਲੀਆਂ, ਅੱਧੀ ਗੋਲੀ ਇੱਕ ਪੂਰੀ ਗੋਲੀ, ਇੱਕ ਬਾਅਦ 'ਚ ਇੱਕ ਚਮਚਾ ਬਾਅਦ 'ਚ ਪੀਣ ਵਾਲੀ ਦਾ ਲੈ ਲਈ।
ਮੈਨੂੰ ਦੱਸ ਦਿਓ।
ਤੇ ਨੱਕ 'ਚ ਪਾਉਣੇ ਨੇ ਡਰੋਪਸ ਦੋਨੇ ਪਾਸੇ ਇੱਕ ਇੱਕ ਬੂੰਦ, ਇੱਕ ਡਰੋਪਸ ਉੱਧਰ ਇੱਕ ਉੱਧਰ। ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ ਜੋਬਨ ਨੂੰ ਕੰਨਾਂ ਦੀ। ਤੇ ਮੈਂ ਤਾਂ ਹਜੇ ਘੋਲ ਕਰੀ ਜਾਂਦੀ ਸੀ, ਤਿੰਨ ਚਾਰ ਦਿਨ ਹੋ ਗਏ ਇਹਨੂੰ ਤਾਂ ਕਹਿੰਦੇ ਨੂੰ।
ਹੈ ਤਾਂ ਪਈ ਆ ਸਾਰੀ ਇਨਫੈਕਸ਼ਨ ਜੀ।
ਹੂੰ ਨਿੱਤ ਨਵੀਆਂ ਬਿਮਾਰੀਆਂ ਲੱਗਦੀਆਂ ਨੇ।
ਹੈ ਦੀ ਦਵਾਈ ਚੱਲਦੀ ਆ।
ਸੋਹਮ ਆ ਪਿਆ ਗਾ। ਸੋਹਮ ਦੇ ਫੋਨ 'ਚ ਬਈ ਇੱਕ ਵੀਡੀਓ ਪਤਾ ਨਹੀਂ ਦੋ ਡਾਊਨਲੋਡ ਕੀਤੀਆਂ ਹੋਈਆਂ ਸੀ, ਸੋਹਮ ਉਹ ਦੇਖਦਾ ਬੈਠਾ। ਨਹੀਂ ਨੈਟਵਰਕ ਹੈ ਨਹੀਂ ਫੋਨਾਂ 'ਚ ਕੋਈ।
ਸ਼ਾਪਿੰਗ ਦੇਖ ਲੈ ਬੱਚੇ ਦੀ,
ਹੂੰ ਹੂੰ ਸੋਹਮ ਟਿੱਕੇ ਪਿਆ ਹੋਇਆ ਤੇ ਜੋ ਵੀ ਆ ਬੈਠਾ।
ਬੱਚੇ ਦੀ ਸ਼ਾਪਿੰਗ ਦੇਖ ਲੈ।
ਇਹਨੂੰ ਵੀ ਕਿਹਾ ਮੈਂ ਕਿ ਇਹਦੇ ਨਾਲ ਪੈ ਕੇ ਤੂੰ ਵੀ ਦੇਖ ਲੈ ਸੀ ਇੱਕ ਵੀਡੀਓ, ਟਾਈਮ ਪਾਸ।
ਯਾਰ ਕੁਛ
ਟੀਵੀ
ਟਾਈਮ ਪਾਸ ਕਰਦਾ ਉਹ।
ਖੇਡਣ ਨੂੰ ਵੀ ਨਹੀਂ ਹੈਗਾ ਘਰੇ, ਕੈਰਮ ਬੋਰਡ ਹੈ ਜਾਂ ਕੁਛ।
ਖੇਡਦੇ ਹੀ ਨਹੀਂ ਤੁਸੀਂ।
ਮੈਂ ਤਾਂ ਸੌਂ ਖੇਡ ਲਿਆ ਕਰੀਏ।
ਤੁਹਾਨੂੰ ਖੇਡਣਾ ਆਉਂਦਾ?
ਹੈ ਆਉਂਦਾ।
ਮੇਰੇ ਫੋਨ 'ਚ ਥੋੜਾ ਜਿਹਾ ਨੈਟ ਆ, ਕਿਉਂਕਿ ਮੈਨੂੰ ਆਇਆ ਗੱਗੀ ਦਾ ਫੋਨ ਆਊਗਾ, ਉਹਦੇ ਨਾਲ ਫਿਰ ਗੱਲ ਨਹੀਂ ਹੋਣੀ, ਤਾਂ ਕਰਕੇ ਰੱਖਿਆ ਹੈ। ਇੱਧਰ ਆਪਣਾ ਹੀਟਰ ਚੱਲ ਰਿਹਾ ਤੇ ਮੇਰੇ ਦੁੱਧ ਦਾ ਕੱਪ ਆ ਗਿਆ ਅੰਦਰ। ਤੇ ਬਾਕੀ ਰੋਟੀ ਪਾਣੀ ਖਾ ਲਿਆ ਸੀ। ਨਾਨੀ ਨੇ ਕੀ ਬਣਾਇਆ ਸੀ? ਮਟਰ ਪਨੀਰ।
ਹੂੰ।
ਸਵਾਦ ਸੀ ਸਬਜ਼ੀ?
ਲੈ, ਸਾਰੀ ਦਵਾਈ ਤਾਂ ਇਹ ਤੇ ਲੱਗ ਗਈ।
ਹੂੰ। ਹਜੇ ਜਾਊਗੀ ਬਾਕੀ ਉਹ ਕੰਨ 'ਚ ਜਿਹੜੀ ਜਾਣੀ ਆ ਬਸ।
ਕੰਨ 'ਚ ਕੀ ਗਿਆ?
ਲਓ ਜੀ, ਬਾਕੀ ਇਹ ਸੀ ਆਪਣਾ ਅੱਜ ਦਾ ਵਲੌਗ।
ਵਲੌਗ ਨੂੰ ਲਾਈਕ ਕਰਿਓ, ਸ਼ੇਅਰ।
ਮੈਂ ਅੱਜ ਹੈੱਡਫੋਨ ਵੀ ਚਾਲੂ ਕਰ ਲਿਆ। ਗੱਗੀ ਲੈ ਕੇ ਆਏ ਸੀਗੇ ਹੈੱਡਫੋਨ ਆ ਵਾਲੇ।
ਤੁਸੀਂ ਹੁਣ ਸੁਣ ਕੇ ਰਹੇ ਹੋ, ਹੈੱਡਫੋਨ ਲਾਇਆ ਪਿਆ।
ਡੈਡੀ ਦਾ ਫੋਨ ਆਊਗਾ, ਮੈਂ ਕਨੈਕਟ ਕੀਤਾ ਹੋਇਆ ਸੀ ਤਾਂ ਕਰਕੇ ਮੈਂ ਕੱਢਿਆ ਨਹੀਂ।
ਪਹਿਲੇ ਹੀ ਕੰਨ ਨੂੰ ਲਾ ਲਿਆ।
ਤੇ ਬਾਕੀ ਚਲੋ ਠੀਕ ਹੈ ਜੀ, ਕਰਦੇ ਹਾਂ ਅੱਜ ਦਾ ਵਲੌਗ ਇੱਥੇ ਐਂਡ।
ਕਿਹਨੇ ਕਨੈਕਟ ਕੀਤਾ? ਮੰਮੀ ਮੈਂ
ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ। ਕੀ ਹੋ ਗਿਆ?
ਤੁਸੀਂ ਕਨੈਕਟ ਕੀਤਾ?
ਜੋਬਨ ਨੇ।
ਮੈਂ ਕੀਤਾ, ਮੈਂ ਮੰਮਾ ਨੂੰ।
ਤੇ ਮੈਂ ਕਰਵਾਈ ਦੇ ਤੋਂ ਮੈਂ ਸਵੇਰ ਦਾ ਹੀ ਕਰ ਲੈਂਦੀ ਜੇ ਮੈਂ ਆਪ ਕਰਨਾ ਹੁੰਦਾ। ਮੈਂ ਕਿਹਾ ਜੋਬਨ ਤੋਂ ਕਰਾਉਂਗੀ।
ਕਿਉਂ, ਤੁਸੀਂ ਕਿਉਂ ਨਹੀਂ ਕੀਤਾ?
ਅੱਜ ਖੋਲਿਆ, ਰਾਤ ਖੋਲੇ ਸੀ ਆਪਾਂ ਨਵੇਂ ਹੈੱਡਫੋਨ ਨਾ, ਡੱਬੀ ਬੰਦ ਸੀ, ਡੱਬੀ ਬੰਦ ਖੋਲੀ ਸੀ ਆਪਾਂ ਨੇ, ਓਪਨ ਕੀਤੇ ਨੇ।
ਚਾਰਜ ਲਾਈ ਸੀ।
ਡੈਡੀ ਨੇ ਤਾਂ ਓਪਨ ਵੀ ਨਹੀਂ ਕੀਤੇ, ਡੈਡੀ ਨੇ ਨਵੇਂ ਲੈ ਕੇ ਭੇਜੇ ਸੀ।
ਅਨਬਾਕਸਿੰਗ ਅਨਬਾਕਸਿੰਗ ਕੀਤੀ ਹੈ।
ਹੂੰ, ਤੇ ਉਹਨਾਂ ਨੇ ਨਵੇਂ ਲੈ ਕੇ ਭੇਜੇ ਸੀਗੇ ਤੇ ਰਾਤ ਅਸੀਂ ਓਪਨ ਕੀਤੇ ਸੀ ਤੇ ਰਾਤ ਫਿਰ ਚਾਰਜ ਕਰ ਲਏ ਸੀ। ਤੇ ਅੱਜ ਹੁਣ ਜੋ ਵੀ ਤੋਂ ਮੈਂ ਆਪਣੇ ਫੋਨ ਨਾਲ ਅਟੈਚ ਕਰਾ ਲਏ ਤੇ ਹੁਣ ਆਪਾਂ ਇਹਦੇ ਨਾਲ ਗੱਲਾਂ ਕਰਿਆ ਕਰਾਂਗੇ।
ਇਹ ਰੀਅਲ ਤਾਂ ਨਹੀਂ ਹੈਗੇ ਮੰਮੀ, ਐਪਲ ਦੇ ਤਾਂ ਹੋਰ ਹੁੰਦੇ ਨੇ ਹਨਾ?
ਸਹੀ ਹੈ। ਪਤਾ ਨਹੀਂ ਕਿਹੜੇ ਨੇ ਇਹ।
ਐਪਲ ਦੇ ਐਪਲ ਤੇ ਲੱਗਦੇ ਹੋਣਗੇ।
ਹੂੰ, ਬਾਕੀ ਚਲੋ ਠੀਕ ਹੈ ਜੀ, ਬਾਏ ਬਾਏ, ਗੁੱਡ ਨਾਈਟ। ਸੋਮੂ ਆ ਪਿਆ, ਸੋਮੂ ਬਾਏ ਕਰ ਦੋ।
ਇਹਨੂੰ ਜੀ ਲਾ ਮਰਜ਼ੀ ਲਾ।
ਬਾਏ। ਇੱਕ ਬਿੱਲੋ ਚੱਲ ਪੀਲੀ ਵਾਲੀ।
ਹੂੰ।